ਪਰਵੀਨ ਕੌਰ ਸਿੱਧੂ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਹਾਜ਼ਰ ਹਾਂ ਮੈਂ ਆਪਣਾ ਆਰਟੀਕਲ ਝੁਕਣਾ ਅਤੇ ਹਲੀਮੀ ਲੈ ਕੇ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਵੇਗਾ। ਝੁਕਣਾ ਕਮਜ਼ੋਰੀ ਨਹੀਂ, ਤਾਕਤ ਹੈ। ਝੁਕਣਾ ਇੱਕ ਬਹੁਤ ਵਧੀਆ ਗੁਣ ਹੈ। ਹਲੀਮੀ ਨਾਲ ਭਰਿਆ ਵਿਅਕਤੀ ਹੀ ਝੁਕ ਸਕਦਾ ਹੈ। ਹਰ ਇੱਕ ਵਿਅਕਤੀ ਝੁਕ ਨਹੀਂ ਸਕਦਾ। ਕੋਈ ਵਿਰਲਾ ਹੀ ਗੁਣਾਂ ਨਾਲ ਭਰਪੂਰ ਵਿਅਕਤੀ ਝੁਕਣ ਦਾ ਸਹੀ ਮਤਲਬ ਜਾਣ ਸਕਦਾ ਹੈ। ਉਂਝ ਆਕੜ ਦਾ ਕੀ ਹੈ? ਸਿਆਣਿਆਂ ਨੇ ਤਾਂ ਆਕੜ ਨੂੰ ਮਰਨ ਦੇ ਨਾਲ ਤੁਲਨਾਇਆ ਹੈ। ਜਿਨ੍ਹਾਂ ਵਿੱਚ ਹਾਲਾਤਾਂ ਅਨੁਸਾਰ ਢਲਣ ਦਾ ਗੁਣ ਹੁੰਦਾ ਹੈ, ਉਹ ਆਪ ਵੀ ਖੁਸ਼ ਰਹਿੰਦੇ ਹਨ ਅਤੇ ਦੂਜਿਆਂ ਨੂੰ ਵੀ ਖੁਸ਼ੀ ਦੇਣ ਵਿੱਚ ਕਾਮਯਾਬ ਹੁੰਦੇ ਹਨ। ਉਹੀ ਦਰੱਖਤ ਤੂਫਾਨ ਸਮੇਂ ਬਚਦੇ ਹਨ ਜੋ ਝੁਕ ਕੇ ਆਪਣਾ ਵਜੂਦ ਧਰਤੀ ਨਾਲ ਲਗਾ ਲੈਂਦੇ ਹਨ। ਜਿਹੜੇ ਦਰੱਖਤ ਆਕੜ ਕਰਕੇ ਰਤਾ ਵੀ ਝੁਕਦੇ ਨਹੀਂ ਹਨ, ਉਹ ਜੜ੍ਹਾਂ ਤੋਂ ਉਖੜ ਜਾਂਦੇ ਹਨ ਜਾਂ ਫਿਰ ਵਿਚਕਾਰੋਂ ਟੁੱਟ ਜਾਂਦੇ ਹਨ। ਫੁੱਲਾਂ ਅਤੇ ਫਲਾਂ ਨਾਲ ਲੱਦੀਆਂ ਟਾਹਣੀਆਂ ਇਹੋ ਸੰਦੇਸ਼ ਦਿੰਦੀਆਂ ਹਨ ਕਿ ਜੋ ਅਸੀਂ ਝੁਕ ਕੇ ਨਿਮਰਤਾ ਨਾਲ ਪਾ ਸਕਦੇ ਹਾਂ, ਉਹ ਆਕੜ ਅਤੇ ਹਉਮੈ ਨਾਲ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਘਰਾਂ ਵਿੱਚ ਵੀ ਲੰਮੇ ਸਮੇਂ ਤੱਕ ਸਾਂਝਾਂ ਇਸ ਕਰਕੇ ਹੀ ਨਿਭਦੀਆਂ ਹਨ ਕਿਉਂਕਿ ਦੋਵਾਂ ਧਿਰਾਂ ਵਿੱਚੋਂ ਇੱਕ ਵਿਅਕਤੀ ਨਿਮਰ ਹੁੰਦਾ ਹੈ ਅਤੇ ਉਹ ਹਾਲਾਤਾਂ ਨੂੰ ਸਮਝਣ ਵਾਲਾ ਹੁੰਦਾ ਹੈ। ਜੇਕਰ ਦੋਵੇਂ ਧਿਰਾਂ ਨਿਮਰ ਹੋਣ ਤਾਂ ਹਾਲਾਤ ਬਹੁਤ ਵਧੀਆ ਹੋ ਜਾਂਦੇ ਹਨ, ਪਰ ਜੇਕਰ ਦੋਵੇਂ ਧਿਰਾਂ ਆਕੜ ਵਾਲੀਆਂ ਹੋਣ ਤਾਂ ਟੱਬਰਾਂ ਵਿਚਲੀ ਦੂਰੀ ਕਦੇ ਨਹੀਂ ਮਿਟਦੀ। ਹਲੀਮੀ ਨਾਲ ਪਰਿਵਾਰਾਂ ਦੀ ਦੂਰੀ ਘਟਾਈ ਜਾ ਸਕਦੀ ਹੈ, ਪਰ ਜੇਕਰ ਉਸ ਹਲੀਮੀ ਦਾ ਨਾਜਾਇਜ਼ ਫਾਇਦਾ ਉਠਾਇਆ ਜਾਵੇ ਅਤੇ ਕਈ ਵਾਰ ਇਸ ਦਾ ਨੁਕਸਾਨ ਵੀ ਹੁੰਦਾ ਹੈ। ਹਲੀਮੀ ਅਤੇ ਝੁਕਣ ਵਾਲਾ ਵਿਅਕਤੀ ਨਿਮਰ ਸੁਭਾਅ ਦਾ ਹੁੰਦਾ ਹੈ, ਬੇਈਮਾਨੀਆਂ ਤੋਂ ਕੋਹਾਂ ਦੂਰ ਹੁੰਦਾ ਹੈ। ਉਸ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਸਹਿਮਤੀ ਬਣਾ ਕੇ ਆਪਸ ਵਿੱਚ ਮਿਲ ਕੇ ਚੱਲਿਆ ਜਾਵੇ। ਦੂਜੇ ਪਾਸੇ ਜੇਕਰ ਅਸੀਂ ਉਸ ਵਿਅਕਤੀ ਨਾਲ ਵਧੀਕੀਆਂ ਕਰੀ ਜਾਵਾਂਗੇ ਤਾਂ ਇੱਕ ਦਿਨ ਤੁਹਾਡੇ ਕੋਲੋਂ ਇੰਨਾ ਦੂਰ ਹੋ ਜਾਵੇਗਾ ਕਿ ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਕਈ ਵਾਰ ਵਿਅਕਤੀ ਆਪਣੇ ਨਿੱਜੀ ਸਵਾਰਥ ਲਈ ਵੀ ਝੁਕਦਾ ਹੈ, ਪਰ ਅਜਿਹਾ ਬਹੁਤੀ ਦੇਰ ਨਹੀਂ ਚੱਲਦਾ। ਥੋੜ੍ਹੀ ਜਿਹੀ ਸਮਝ ਵਰਤੀਏ ਤਾਂ ਵਿਅਕਤੀ ਦੇ ਨਾਲ ਵਧੀਆ ਤਰੀਕੇ ਨਾਲ ਜੋ ਅਸੀਂ ਵਿਹਾਰ ਕਰੀਏ ਤਾਂ ਸਾਡੇ ਰਿਸ਼ਤੇ ਜਿਹੜੇ ਉਹ ਬਹੁਤ ਸੋਹਣੇ ਚੱਲ ਸਕਦੇ ਹਨ। ਝੁਕਣ ਦੀ ਆਦਤ ਮੁੱਢ ਕਦੀਮ ਤੋਂ ਲੱਗਦੀ ਹੈ। ਤਾਕਤਵਰ ਦੇ ਸਾਹਮਣੇ ਮਾੜਾ ਅਤੇ ਅਮੀਰ ਦੇ ਸਾਹਮਣੇ ਗਰੀਬ ਵਿਅਕਤੀ ਅਕਸਰ ਹੀ ਝੁਕ ਜਾਂਦਾ ਹੈ। ਰਾਜਿਆਂ, ਮਹਾਰਾਜਿਆਂ ਅਤੇ ਵੱਡਿਆਂ ਬਜ਼ੁਰਗਾਂ ਅੱਗੇ ਵੀ ਝੁਕ ਕੇ ਸਤਿਕਾਰ ਦਿੱਤਾ ਜਾਂਦਾ ਹੈ। ਅਸੀਂ ਜਦੋਂ ਧਾਰਮਿਕ ਸਥਾਨਾਂ ਉੱਤੇ ਜਾਂਦੇ ਹਾਂ ਤਦ ਵੀ ਝੁਕ ਕੇ ਆਪਣੇ ਗੁਰੂ ਪੀਰ ਨੂੰ ਸਿਜਦਾ ਕਰਦੇ ਹਾਂ। ਇਹ ਸਭ ਅਸੀਂ ਆਪਣੀ ਮਰਜ਼ੀ ਨਾਲ ਝੁਕ ਕੇ ਬਰਕਤਾਂ ਦੀ ਝੋਲੀ ਭਰਨ ਲਈ ਕਰਦੇ ਹਾਂ। ਹਲੀਮੀ ਅਤੇ ਸਤਿਕਾਰ ਨਾਲ ਝੁਕਣਾ ਬੁਰੀ ਗੱਲ ਨਹੀਂ ਹੈ, ਪਰ ਮਤਲਬ ਅਤੇ ਮਾੜੀ ਨੀਅਤ ਕਾਰਨ ਝੁਕਣਾ ਬੁਰੀ ਗੱਲ ਹੈ। ਇਸ ਦੇ ਨਾਲ ਅਸੀਂ ਕਿਸੇ ਦਾ ਨੁਕਸਾਨ ਕਰਦੇ ਹਾਂ। ਅਸੀਂ ਕਈ ਵਾਰ ਦੇਖਦੇ ਹਾਂ ਕਿ ਕਈ ਵਿਅਕਤੀ ਆਪਣਾ ਮਤਲਬ ਕੱਢਣ ਲਈ ਜਾਂ ਆਪਣਾ ਕੰਮ ਕੱਢਣ ਲਈ ਇੰਨੇ ਝੁਕ ਜਾਂਦੇ ਹਨ ਕਿ ਆਪਣੀ ਜ਼ਮੀਰ ਨੂੰ ਵੀ ਮਾਰ ਲੈਂਦੇ ਹਨ। ਫਰੇਬੀ ਬੰਦੇ ਤੋਂ ਦੂਰ ਰਹਿਣ ਦੀ ਜ਼ਰੂਰਤ ਹੈ। ਦਿਲੋਂ ਝੁਕ ਝੁਕ ਕੇ ਸਲਾਮਾਂ ਉਹਨਾਂ ਨੂੰ ਹੀ ਹੁੰਦੀਆਂ ਹਨ ਜੋ ਨੇਕ ਅਤੇ ਚੰਗੇ ਗੁਣਾਂ ਨਾਲ ਭਰਪੂਰ ਹੁੰਦੇ ਹਨ।
ਡਰ ਨਾਲ ਬਹੁਤੀ ਦੇਰ ਝੁਕਾਇਆ ਨਹੀਂ ਜਾ ਸਕਦਾ। ਕਈ ਵਿਅਕਤੀ ਜ਼ਿੰਦਗੀ ਵਿੱਚ ਅਜਿਹੇ ਵੀ ਮਿਲਦੇ ਹਨ ਕਿ ਉਹਨਾਂ ਦੇ ਚੰਗੇ ਨੇਕ ਸੁਭਾਅ ਅਤੇ ਵਧੀਆ ਕੰਮਾਂ ਬਾਰੇ ਸੁਣ ਕੇ, ਵੇਖ ਕੇ ਆਪਣੇ ਆਪ ਝੁੱਕ ਕੇ ਸਿਜਦਾ ਕਰਨ ਨੂੰ ਜੀਅ ਕਰਦਾ ਹੈ। ਸੋ ਜ਼ਿੰਦਗੀ ਵਿੱਚ ਜੇ ਝੁਕਣਾ ਹੈ ਤਾਂ ਸਹੀ ਅੱਗੇ ਝੁਕਣਾ ਸਿੱਖੋ, ਗਲਤ ਅੱਗੇ ਨਹੀਂ। ਚੰਗੇ ਗੁਣਾਂ ਵਾਲੇ ਇਨਸਾਨਾਂ ਦੀ ਕਦਰ ਕਰੋ। ਮਤਲਬ ਪ੍ਰਸਤ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਸਹੀ ਮਾਇਨਿਆਂ ਵਿੱਚ ਝੁਕਣਾ ਚਾਹੀਦਾ ਹੈ। ਗੁਣਾਂ ਅੱਗੇ ਝੁਕੋ, ਨਾ ਕਿ ਔਗਣਾਂ ਅੱਗੇ। ਸੋ ਝੁਕਣਾ ਇੱਕ ਗੁਣ ਹੈ, ਨਾ ਕਿ ਇੱਕ ਔਗੁਣ। ਸੋ ਸਾਨੂੰ ਚੰਗੇ ਲੋਕਾਂ ਦੇ ਅੱਗੇ, ਚੰਗੀ ਜੋ ਆਪਣੀ ਜ਼ਿੰਦਗੀ ਦੇ ਵਿੱਚ ਲੀਡ ਕਰਨ ਦੇ ਲਈ, ਅਗਵਾਈ ਕਰਨ ਦੇ ਲਈ ਅਗਰ ਸਾਨੂੰ ਥੋੜ੍ਹਾ ਬਹੁਤ ਝੁਕਣਾ ਪਵੇ ਤਾਂ ਝੁਕ ਜਾਣਾ ਚਾਹੀਦਾ ਹੈ। ਝੁਕਣ ਨਾਲ ਬੜੇ ਰਿਸ਼ਤੇ ਵੀ ਬਚ ਜਾਂਦੇ ਹਨ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ।